ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr Chandigarh ਰੋਡ ਤੇ ਸਿੰਘ ਸਭਾ ਗੁਰਦੁਆਰਾ ਸਾਹਿਬ ਬਾਹਰ ਮੌਜੂਦ ਹੈ ਔਰ ਇੱਥੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਗੁਰੂ ਸ਼੍ਰੀ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ shabil ਲਗਾਈ ਗਈ ਹੈ। ਠੰਡੇ ਮਿੱਠੇ ਜਲ ਦੀ shabil ਲਗਾਈ ਗਈ ਹੈ ਔਰ ਇਹੀ ਪੰਜਾਬ ਦਾ ਫਲਸਫਾ ਹੈ ਕਿ ਪੰਜਾਬ ਹਰ ਇੱਕ ਨੂੰ ਠੰਡ ਵਰਤਾਉਂਦਾ। ਤਾਂ ਇੱਥੇ ਸਾਡੇ ਨਾਲ ਮੋਹਤਬਰ ਔਰ ਸੰਗਤ ਵੀ ਮੌਜੂਦ ਹੈ, barjinder Singh hussinpur ਸਾਹਿਬ, ਮੱਖਣ ਗਰੇਵਾਲ ਤੇ ਹੋਰ ਸਾਰੇ ਸਾਥੀ ਇੱਥੇ ਮੌਜੂਦ ਨੇ। ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਮੌਜੂਦ ਨੇ। ਸਾਰਿਆਂ ਤੋਂ ਉਹਨਾਂ ਦੇ ਮਨ ਦੇ ਭਾਵ ਜਾਣਦੇ। ਬਹੁਤ ਨਿੱਘਾ ਸਵਾਗਤ ਹੈ ਸਰ, ਔਰ ਅੱਜ ਜਿਹੜੀ shabil ਹੈ ਇਹਨੂੰ ਦੇਖਦੇ ਮਨ ਵਿੱਚ ਕੀ ਭਾਵ ਆ ਰਹੇ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੇ ਨਾਲ ਨਾਲ ਕੁਝ ਚੀਜ਼ਾਂ ਦਾ ਜਿਹੜਾ ਮੁਹਾਂਦਰਾ ਚੇਂਜ ਹੋ ਜਾਂਦਾ ਆ। ਜੋ ਇਹ shabil ਹੈ, ਇਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਆ, ਕਿਉਂਕਿ ਉਹਨਾਂ ਦੀ ਸ਼ਹਾਦਤ ਗਰਮੀ ਦੇ ਸਮੇਂ ਦੇ ਵਿੱਚ ਔਰ ਤੱਤੀ ਤਵੀ ਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਸਿੱਖਾਂ ਦੀ ਭਾਵਨਾ ਸੀ ਕਿ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਸ਼ਰਧਾਂਜਲੀ ਦੇਣ ਦੇ ਲਈ ਵੀ ਜਿਹੜਾ ਉਹਨਾਂ ਦੀ ਆਪਣੀ ਭਾਵਨਾ ਪ੍ਰਗਟ ਕਰਨ ਦੇ ਲਈ ਠੰਡੇ ਮਿੱਠੇ ਜਲ ਦੀ shabil ਲਾਈ ਜਾਂਦੀ ਸੀ ਔਰ ਦਹਾਕਿਆਂ ਤੋਂ ਇਹ ਇਦਾਂ ਹੀ ਲੱਗਦੀ ਆ ਰਹੀ ਆ। ਪਰ ਜਿਹੜਾ ਅੱਜ ਦਾ ਇਹ ਸਮਾਂ ਆ, ਥੋੜਾ ਵੱਖਰਾ ਹੁੰਦਾ ਜਾ ਰਿਹਾ, ਪਰ guruduara Singh sabha Nawanshahr ਵੱਲੋਂ ਬਹੁਤ ਹੀ ਪ੍ਰਬੰਧਕ ਜਿਹੜਾ ਵਧੀਆ ਸੁਚਾਰੂ ਪ੍ਰਬੰਧ ਕੀਤਾ ਗਿਆ ਆ ਤੇ ਅੰਦਰ ਸੰਗਤਾਂ ਜਿਹੜੀਆਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ, ਕੀਰਤਨ ਕਰ ਰਹੀਆਂ ਆ। ਸੋ ਸਾਨੂੰ ਜਿਹੜੀ ਇਹ shabil ਆ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ shabil ਆ ਜੀ।
ਬੇਟਾ ਵੀ ਤੁਹਾਡੇ ਨਾਲ ਆਇਆ, ਉਹਨਾਂ ਨੂੰ ਵੀ ਦਿਖਾਣ ਆਏ ਹੋ ਜਿਹੜੀ ਤਸਵੀਰ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਅਸੀਂ ਆਪਣੇ ਬੱਚਿਆਂ ਨੂੰ, ਕਿਉਂਕਿ ਜਦੋਂ ਹੁਣ ਸਾਡਾ ਬੱਚਿਆਂ ਦਾ ਬਾਹਰ ਜਾਣ ਦਾ ਜਾਂ ਅਸੀਂ ਆਪਣੇ ਵਿਰਸੇ ਨਾਲ ਟੁੱਟਦੇ ਜਾ ਰਹੇ ਹਾਂ, ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਜੋ ਸਾਡੇ ਪੁਰਖਿਆਂ ਦੀਆਂ ਜਿਹੜੀਆਂ ਸਾਡੀਆਂ ਰਹੁ ਰੀਤਾਂ ਚੱਲੀਆਂ ਆ ਰਹੀਆਂ ਆ, ਸਾਡੀ ਮਰਯਾਦਾ ਚੱਲੀ ਆ ਰਹੀ ਆ, ਜਦੋਂ ਅਸੀਂ ਆ ਕੇ ਆਪ ਹੱਥੀਂ ਸੇਵਾ ਕਰਾਂਗੇ ਇਹਨਾਂ ਚੀਜ਼ਾਂ ਦੇ ਵਿੱਚ ਤੇ ਆਪਣੇ ਆਪ ਹੀ ਸਾਡਾ ਜਿਹੜਾ ਆ ਮਰਿਆਦਾ ਆ, ਸਾਡੀ ਰਹੁ ਰੀਤ ਆ, ਉਹ ਬੱਚਿਆਂ ਤੱਕ ਜਿਹੜਾ ਮੈਸੇਜ ਪਾਸ ਹੋ ਜਾਂਦਾ ਆ। ਕਿਉਂਕਿ ਹੁਣ ਆਪਾਂ ਜੇ ਅਸੀਂ ਆਪਣੇ ਸਮੇਂ ਦਸੀਏ ਤੇ ਉਹਨਾਂ ਵੇਲਿਆਂ ਵਿੱਚ ਹਰ ਪਿੰਡ, ਹਰ ਨਗਰ ਖੇੜੇ ਵਿੱਚ ਬੜੀ ਗੰਭੀਰਤਾ ਦੇ ਨਾਲ ਸ਼ਬੀਲਾਂ ਤਾਂ ਅੱਗ 'ਚ ਵੀ ਲੱਗਦੀਆਂ ਆ, ਪਰ ਉਹਨਾਂ ਦੇ ਨਾਲ ਡੀਜੇ ਜਿਹੜੇ ਲੱਗਣੇ ਸ਼ੁਰੂ ਹੋ ਗਏ ਜਾਂ ਜਿਹੜਾ ਗਾਉਣ ਪਾਉਣ ਦਾ ਜਿਹੜਾ ਹੋ ਗਿਆ ਸ਼ੁਰੂ, ਉਹ ਬੜਾ ਗਲਤ ਰੁਝਾਨ ਆ। ਅਸਲ ਵਿੱਚ ਇਹ ਸ਼ਹਾਦਤ ਨੂੰ ਸਮਰਪਿਤ ਜਿਹੜੀ shabil ਲੱਗਦੀ ਆ ਜੀ।
ਤਾਂ ਕੋਈ ਸੁਨੇਹਾ ਦੇਣਾ ਚਾਹੋਗੇ ਅੱਜ ਕੋਈ ਇੱਥੇ ਰੱਖਿਆ?
ਬਸ ਇਹੀ ਹੈ ਜੀ, ਗੁਰੂ ਸੰਗਤਾਂ ਜਿਹੜੀਆਂ ਆ ਇਸੇ ਰੂਪ ਦੇ ਵਿੱਚ ਮਰਯਾਦਾ ਦੇ ਵਿੱਚ ਰਹਿ ਕੇ ਜਿਹੜਾ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਨੂੰ ਮਨਾਉਣ, ਔਰ ਜੋ ਇਹ ਠੰਡੇ ਮਿੱਠੇ ਜਲ ਦੀਆਂ ਜਦੋਂ ਅਸੀਂ ਛਬੀਲਾਂ ਲਾਉਂਦੇ ਆ, ਉਹਦੇ ਨਾਲ ਨਾਲ ਅਸੀਂ ਆਪਣੇ ਅੰਦਰ ਵੀ ਗੁਣ ਧਾਰਨ ਕਰਨ ਦੇ, ਅਸੀਂ ਜਿਹੜੀ ਗੁਰਮਰਯਾਦਾ ਅਨੁਸਾਰ ਆਪਣਾ ਜੀਵਨ ਬਤੀਤ ਕਰਨ ਦੀ ਕੋਸ਼ਿਸ਼ ਕਰੀਏ ਜੀ।
ਮਰਿਆਦਾ ਤੇ ਮਹਿਦੂਦ ਤਾਂ ਰਹਿਣਾ ਹੀ ਚਾਹੀਦਾ, ਪਰ ਨਾਲ ਦੀ ਨਾਲ ਜਦੋਂ ਆਪਾਂ ਠੰਡਾ ਮਿੱਠਾ ਜਲ ਵਰਤਾਉਂਦੇ ਹਾਂ, ਅੱਖ ਨੂੰ ਵੀ ਸਕੂਨ ਦਿੰਦਾ, ਮਨ ਨੂੰ ਸਕੂਨ ਮਿਲਦਾ।
ਜੀ ਬਿਲਕੁਲ ਜੀ, ਜਿਹੜੇ ਕਾਰਜ ਹੀ ਜਿਹੜੇ ਕੰਮਾਂ ਲਈ ਉਹ ਤਾਂ ਕੁਦਰਤੀ ਤੌਰ ਤੇ ਹੈ ਹੀ ਹੈ ਜੀ।
ਅੱਛਾ, ਪਾਣੀ ਦੀ ਅੱਜ ਕੱਲ੍ਹ ਜਿਹੜੀ ਦੁਰਵਰਤੋਂ ਹੋ ਰਹੀ ਹੈ, ਉਹਦੇ ਲਈ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂ, ਦੇਖੋ, ਪੰਜਾਬ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਸੀ ਕਿ ਝੋਨੇ ਦੀਆਂ ਤਰੀਕਾਂ ਜਿਹੜੀਆਂ ਵੀ 10 ਜੂਨ, 15 ਜੂਨ ਜਾਂ 20 ਜੂਨ ਸੀ, ਪਰ ਸ਼ਾਇਦ ਪੰਜਾਬ ਦੇ ਲੋਕ ਇੰਨੇ ਕੁ ਅਸੀਂ ਸੈਲਫਿਸ਼ ਹੋ ਗਏ, ਅਸੀਂ ਵੀ ਉਹਨਾਂ ਦੇ ਵਿੱਚ ਆ। ਅੱਜ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਰਿਪੋਰਟ ਲੱਗੀ ਆ ਕਿ ਇਸ ਸਾਲ ਪੰਜਾਬ ਦਾ ਪਾਣੀ 1 ਮੀਟਰ ਤੋਂ ਲੈ ਕੇ 2 ਮੀਟਰ ਥੱਲੇ ਚਲੇ ਗਿਆ ਤੇ ਹੱਲੇ ਤਾਂ ਝੋਨਾ ਲੱਗਣਾ ਆ, ਜੇ ਹੁਣੇ ਹੀ ਇੰਨਾ ਥੱਲੇ ਚੱਲ ਗਿਆ। ਇਸ ਕਰਕੇ ਜੇ ਪੰਜਾਬ ਸਰਕਾਰ ਨੇ ਬਿਜਲੀ ਤੁਹਾਨੂੰ 18 20 20 ਘੰਟੇ ਦਿੱਤੀ, ਉਹਦੀ ਪੰਜਾਬੀਆਂ ਨੇ ਰੱਜ ਕੇ ਦੁਰਵਰਤੋਂ ਕੀਤੀ ਔਰ ਇੰਨੀ ਗਰਮੀ ਦੇ ਵਿੱਚ ਇਹੀ ਸੋਚ ਕੇ ਕਿ ਸਾਡੇ ਖੇਤ ਠੰਡੇ ਹੋਣਗੇ, ਬਿਨਾਂ ਵਜ੍ਹਾ ਤੋਂ ਜਿਹੜੇ ਖੇਤ ਭਰੇ ਰੱਖੇ ਪਿਛਲੇ ਦਿਨਾਂ ਦੇ ਵਿੱਚ ਔਰ ਇੰਨੀ ਪਾਣੀ ਦੀ ਦੁਰਵਰਤੋਂ। ਜੇ ਤੁਸੀਂ ਅੱਜ ਦੀਆਂ ਰਿਪੋਰਟਾਂ ਪੜ੍ਹੋ ਅਖਬਾਰ ਦੀਆਂ, ਜੇ ਅਸੀਂ 5 ਤੋਂ 6 ਫੁੱਟ ਪਾਣੀ ਹਲੇ ਝੋਨਾ ਲੱਗਣ ਤੋਂ ਪਹਿਲਾਂ ਹੀ ਅਸੀਂ ਆਪਣਾ ਲੈਵਲ ਸੈੱਟ ਲਿਆ ਤੇ ਸਾਨੂੰ ਉਹਦੇ ਬਾਰੇ ਬਹੁਤ ਗੰਭੀਰ ਹੋਣ ਦੀ ਲੋੜ ਆ। ਦੇਖੋ, ਇਹ ਸਾਡੇ ਮਾਹਿਰਾਂ ਦੀ ਸਰਕਾਰ ਲੈਵਲ ਦੀਆਂ ਗੱਲਾਂ ਆ ਔਰ ਉਹਨਾਂ ਨੂੰ ਬੜੀ ਗੰਭੀਰਤਾ ਦੇ ਨਾਲ, ਜੇ ਅਸੀਂ ਕਾਨੂੰਨ ਬਣਾਇਆ ਸੀ ਝੋਨਾ 10 ਜੂਨ ਤੋਂ ਬਾਅਦ ਲੱਗਣਾ ਤੇ ਖੇਤਾਂ 'ਚ ਪਾਣੀ ਵੀ 10 ਜੂਨ ਤੋਂ ਬਾਅਦ। ਹਾਂ, ਜਿਹੜੀਆਂ ਲੋੜੀਂਦੀਆਂ ਫਸਲਾਂ ਆ, ਕਮਾਦ ਜਾਂ ਮੱਕੀ, ਉੱਥੇ ਜ਼ਰੂਰੀ ਸੀ, ਪਰ ਲੋਕਾਂ ਨੇ ਵਿਹਲੇ ਖੇਤਾਂ ਵਿੱਚ ਇਹ ਖੇਤ ਭਰ ਭਰ ਕੇ ਜਿਹੜੀ ਪਾਣੀ ਦੀ ਰੱਜ ਕੇ ਦੁਰਵਰਤੋਂ ਕੀਤੀ ਗਈ ਜੀ।
ਉਹ ਦੁਰਵਰਤੋਂ ਨਹੀਂ ਹੋਣੀ ਚਾਹੀਦੀ, ਸਾਨੂੰ ਸੁਚੇਤ ਹੋਣਾ ਚਾਹੀਦਾ।
ਨਹੀਂ ਹੋਣੀ ਚਾਹੀਦੀ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਜੀ ਪ੍ਰਧਾਨ ਜੀ, ਜਿਵੇਂ ਹੁਸੈਨਪੁਰ ਸਾਹਿਬ ਨੇ ਕਿਹਾ ਕਿ ਮਹਿਦੂਦ ਰਹਿਣਾ ਚਾਹੀਦਾ, ਸਾਨੂੰ ਮਰਿਆਦਾ ਵਿੱਚ ਰਹਿਣਾ ਚਾਹੀਦਾ, ਬੜੀ ਚੰਗੀ ਗੱਲ ਲੱਗੀ ਕਿ ਇੱਥੇ ਡੀਜੇ ਨਹੀਂ ਹੈ, ਅੰਦਰ ਕੀਰਤਨ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਜੋ ਸ਼ਹਾਦਤ ਹੋਈ ਸੀਗੀ ਗਰਮ ਰੁੱਤ ਦੇ ਵਿੱਚ, ਗਰਮ ਤਵੀ ਦੇ ਉੱਤੇ ਬਲਦੀ ਲੋਹ ਦੇ ਉੱਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕੀਤਾ, ਸਿਰ ਦੇ ਵਿੱਚ ਗਰਮ ਰੇਤ ਪਾਈ ਗਈ ਤੇ ਦੇਗ ਦੇ ਗਰਮ ਪਾਣੀ ਦੇ ਵਿੱਚ ਵਾਲ ਕੇ ਤਸੀਹੇ ਦਿੱਤੇ ਗਏ।
ਤਸੀਹੇ ਪੂਰੇ ਦਿੱਤੇ ਗਏ।
ਤੇ ਉਹਨਾਂ ਸਮੇਂ ਨੂੰ ਯਾਦ ਕਰਦਿਆਂ ਹੋਇਆਂ ਇਹ ਜੋ shabil ਲਾਈ ਜਾਂਦੀ ਸਾਡੇ ਪੁਰਖਿਆਂ ਵੱਲੋਂ, ਜਿਹਦੇ ਵਿੱਚ ਇੱਕ ਤਾਂ ਇਹ ਆ ਸੰਗਤ ਨੂੰ ਸੰਦੇਸ਼ ਦੇਣਾ ਕਿ ਜੋ ਸਾਨੂੰ ਬਾਬੇ ਨਾਨਕ ਦਾ ਵੰਡ ਕੇ ਛਕਣ ਦਾ, ਕਿ ਸੰਗਤ ਕੋਈ ਆਪਣੇ ਕੋਲ 1 ਕਿਲੋ ਖੰਡ ਲੈ ਕੇ ਆਉਂਦੀ ਹੈ, ਕੋਈ ਪਾਈਆ ਲੈ ਕੇ ਆਉਂਦੀ ਹੈ, ਕੋਈ ਇੱਕ ਬੋਰੀ ਲੈ ਕੇ ਆਉਂਦੀ ਹੈ, ਇੱਦਾਂ ਕੋਈ ਦੁੱਧ ਲੈ ਕੇ ਆਉਂਦਾ ਆਪਣੇ ਘਰੋਂ।
ਅੱਛਾ
ਇਹ ਸਾਰਿਆਂ ਦੇ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਹੁੰਦਾ। ਇਹ ਇਹਨਾਂ ਹਾਂਜੀ, ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਮਿਲਦਾ ਇਹਦੇ ਮੇਰੇ ਕੋਲ ਸਾਰਿਆਂ ਦੇ ਘਰਾਂ ਵਿੱਚ ਥੋੜ੍ਹਾ ਥੋੜ੍ਹਾ ਜੋ ਯੋਗਦਾਨ ਪੈਂਦਾ, ਉਹਦੇ ਨਾਲ ਫਿਰ ਬੱਚਿਆਂ ਦੇ ਵਿੱਚ ਉਤਸ਼ਾਹ ਆਉਂਦਾ, ਬੱਚੇ ਵੀ ਸੇਵਾ ਕਰਦੇ ਆ, ਉਹਨਾਂ ਨੂੰ ਸੇਵਾ ਕਰਨ ਦੀ ਭਾਵਨਾ ਉਹਨਾਂ ਵਿੱਚ ਪੈਦਾ ਹੁੰਦੀ ਆ।
ਅੱਛਾ, ਮਹਾਰਾਜ ਦੀ ਕਿਰਪਾ ਦੇਖੋ ਅੱਜ ਮੌਸਮ ਵੀ ਕਿੰਨਾ ਵਧੀਆ ਹੋ ਗਿਆ ਨਾ,
ਅਤੇ ਗੁਰਦੁਆਰਾ, ਹਾਂਜੀ, ਦੋਨੇ ਟਰੈਕ ਦੇ guruduara Singh sabha ਵਿਖੇ ਜਿੱਥੇ ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਸ ਤਰ੍ਹਾਂ ਕੀਰਤਨ ਹੋਇਆ, ਕਥਾ ਹੋਈ, ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਆ ਤੇ ਹੁਣ ਫਿਰ ਬੀਬੀਆਂ ਵੱਲੋਂ ਕੀਰਤਨ ਕੀਤਾ ਜਾ ਰਿਹਾ।
ਦੋਨੋਂ ਟਰੈਕ 'ਚ ਨੇ,
ਤੇ ਸੰਦੇਸ਼ ਇਹੀ ਦੇਣਾ ਗੁਰੂ ਦੀ ਸਾਹਿਬ ਜੀ ਅਸੀਂ ਮਰਿਆਦਾ ਦੇ ਅੰਦਰ ਆਪਣਾ ਜੋ ਜੀਵਨ ਜੀਏ।
ਬਹੁਤ ਚੰਗਾ ਲੱਗਿਆ, ਮਨ ਨੂੰ ਬਹੁਤ ਸਕੂਨ ਮਿਲ ਰਿਹਾ। ਗਰੇਵਾਲ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕਹੀ ਹੈ ਕਿ ਆਪਾਂ ਮਹਿਦੂਦ ਹੀ ਆ, ਆਪਾਂ ਮਰਿਆਦਾ ਵਿੱਚ ਹੀ ਆ, ਔਰ ਬਹੁਤ ਠੰਡਕ ਮਿਲ ਰਹੀ ਹੈ ਮਨ ਨੂੰ, ਨਾਲ ਦੀ ਨਾਲ ਦੇਖ ਕੇ ਮਨ ਆਪ ਕਰ ਰਿਹਾ ਕਿ ਸੇਵਾ ਕਰੀਏ, ਕਿਉਂਕਿ ਜਦੋਂ ਕੋਈ ਇੱਥੇ ਆਂਦਾ ਜਾਂਦਾ ਆ, shabil ਪੀ ਕੇ ਜਾਂਦਾ, ਉਹਨੂੰ ਠੰਡਕ ਮਿਲਦੀ ਹੈ, ਲੱਗਦਾ ਕਿ ਸਾਨੂੰ ਹੀ ਮਿਲ ਰਹੀ ਹੈ।
ਬਿਲਕੁਲ ਮਰਿਆਦਾ ਵਿੱਚ, ਬਿਲਕੁਲ ਮਿਲਿਆ ਜੀ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੀ ਹਰ ਰੋਜ਼ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ ਔਰ ਸਵੇਰ ਨੂੰ 5 ਵਜੇ ਕੀਰਤਨ ਚਾਲੂ ਹੋ ਜਾਂਦਾ ਆ, 8 ਵਜੇ 8:30 ਵਜੇ ਤੱਕ ਕੀਰਤਨ ਚੱਲਦਾ ਜੀ।
ਅੱਛਾ ਜੀ,
ਸ਼ਾਮ ਨੂੰ ਫਿਰ 5 ਵਜੇ ਚਾਲੂ ਹੋ ਕੇ ਫਿਰ 8:30 8:15 ਵਜੇ ਤੱਕ ਕੀਰਤਨ ਚੱਲਦਾ ਆ। ਸਾਰੇ ਹੀ ਸ਼ਹਿਰ ਦੇ ਸੰਗਤਾਂ ਨੂੰ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਆ ਕੇ ਕੀਰਤਨ ਦਾ ਆਨੰਦ ਮਾਰਿਆ ਕਰੋ ਔਰ ਸਵੇਰ ਤੋਂ ਸ਼ਾਮ ਤੱਕ ਲੰਗਰ ਚੱਲਦਾ। ਜਿਹੜਾ ਵੀ ਕੋਈ ਗਰੀਬ ਜੋ ਵੀ ਆ ਕੇ ਛਕੇ, ਅਸੀਂ ਛਕਾਉਣ ਲਈ ਤਿਆਰ ਬੈਠੇ ਹਾਂ।
ਜੀ, ਔਰ ਜਿੱਥੇ ਹਰ ਵੇਲੇ ਗੁਰੂ ਮਹਾਰਾਜ ਦੀ ਬਾਣੀ ਹੈ, ਉੱਥੇ ਤਾਂ ਫੇਰ ਆ ਕੇ ਸਕੂਨ ਮਿਲਦਾ ਹੀ ਹੈ।
ਹਾਂਜੀ, ਮਿਲਦਾ ਹੀ ਮਿਲਦਾ, ਸਕੂਨ ਮਿਲਦਾ।
ਅਮਰਜੀਤ ਜੀ,
ਅਸੀਂ ਮਰਿਆਦਾ ਵਿੱਚ ਹੀ ਰਹਿ ਕੇ ਜਿਹੜੀ shabil ਆ ਲਾਉਂਦੇ ਆ ਜੀ, ਅਸੀਂ ਮਰਿਆਦਾ ਤੋਂ ਬਾਹਰ ਜਾ ਕੇ shabil ਨਹੀਂ ਲਾਉਂਦੇ ਹੈਗੇ।
ਅਮਰਜੀਤ ਜੀ, ਅੱਜ ਮਹਾਰਾਜ ਦੀ ਕਿਰਪਾ ਦੇਖੋ, ਹਿਊਮਿਡਿਟੀ ਬਿਲਕੁਲ ਨਹੀਂ ਹੈਗੀ, ਹੁਮਸ ਜਿਹਾ ਹੈ ਨਹੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਜੀ ਗੁਰਦੁਆਰਾ ਸਾਹਿਬ ਦੇ ਉੱਪਰ ਵੀ, ਤੇ ਪ੍ਰਧਾਨ ਜੀ ਸਾਡੇ ਮੱਖਣ ਸਿੰਘ ਜੀ ਗਰੇਵਾਲ ਤੇ ਸੁਖਵਿੰਦਰ ਸਿੰਘ ਥਾਂਦੀ ਬੜੇ ਡਟ ਕੇ ਲੱਗੇ ਹੋਏ ਹੈ। ਬਹੁਤ ਕਿਰਪਾ ਹੈ ਗੁਰਦੁਆਰੇ ਦੇ ਉੱਪਰ। ਪਹਿਲਾਂ ਜਿਸ ਤਰ੍ਹਾਂ ਗੁਰਦੁਆਰੇ ਬਹੁਤ ਹੀ ਘਾਟੇ ਚੱਲ ਰਿਹਾ ਸੀਗਾ, ਬੰਦ ਵੀ ਹੋਣ ਲੱਗਾ ਸੀ ਕੋਵਿਡ ਦੇ ਵਿੱਚ, ਇਹਨਾਂ ਦੇ ਉਪਰਾਲੇ ਸਦਕਾ ਬਹੁਤ ਹੀ ਵਧੀਆ ਬਿਲਡਿੰਗ ਵੀ ਬਣ ਗਈ ਹੈ, ਬਹੁਤ ਵਧੀਆ ਉਪਰਾਲੇ ਚੱਲ ਰਹੇ, ਉੱਥੇ ਬੰਦ ਨਹੀਂ ਹੋ ਸਕਦੇ।
ਜਿੱਥੇ ਮਹਾਰਾਜ ਦਾ ਨਾਮ ਹੈ ਉਹ ਚੀਜ਼ ਕਦੀ ਬੰਦ ਹੋ ਸਕਦੀ ਹੈ ਜੀ। ਇਹ ਤਾਂ ਫਿਰ ਗੁਰਦੁਆਰਾ ਸਾਹਿਬ ਹੈ, ਹਨਾ।
ਹਾਂਜੀ, ਬਿਲਕੁਲ ਜੀ। ਤੇ ਅੱਜ ਮੌਸਮ ਵੀ ਵਧੀਆ ਹੋ ਗਿਆ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਤੇ ਇਸ ਤਪਤੀ ਗਰਮੀ ਦੇ ਵਿੱਚ ਠੰਡਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ, ਗੁਰੂ ਸਾਹਿਬ ਵੀ ਉੱਪਰ ਕਿਰਪਾ ਕਰ ਰਹੇ ਹੈ,
ਸਰੀਰ ਨੂੰ ਵੀ ਠੰਡਕ ਮਿਲ ਰਹੀ ਹੈ, ਮਨ ਨੂੰ ਵੀ ਮਿਲ ਰਹੀ ਹੈ ਜੀ।
ਮਨ ਨੂੰ ਵੀ ਮਿਲ ਰਹੀ ਬਾਣੀ ਚੱਲ ਰਹੀ ਹੈ ਨਾਲ।
ਮੱਖਣ ਜੀ, ਭਾਵ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਸ਼ਾਂ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਸਮਰਪਿਤ ਇਹ shabil ਆ ਠੰਡੇ ਮਿੱਠੇ ਜਲ ਦੀ। ਸਾਨੂੰ ਇੱਕ ਗੱਲ ਬਹੁਤ ਚੰਗੀ ਲੱਗੀ ਕਿ ਇਸ ਗੁਰਦੁਆਰਾ ਸਾਹਿਬ ਮਰਿਆਦਾ ਦੇ ਵਿੱਚ ਜੋ ਡੀਜੇ ਨਹੀਂ ਲਾਇਆ, ਜਿਹਨਾਂ ਸ਼ਬੀਲਾਂ 'ਤੇ ਡੀਜੇ ਲੱਗਦਾ ਕਿ ਅੱਜ ਕੱਲ੍ਹ ਦੇਖਣ ਨੂੰ ਕਿ ਸਾਡੀ ਜਿਹੜੀ ਸੰਗਤ ਹੈ ਉਹ ਹੋਰ ਹੀ ਪਾਸੇ ਨੂੰ ਤੁਰ ਪਈ, ਪੰਜਾਬੀ ਗਾਣੇ ਚੱਲਦੇ ਆ, ਵਿਰਾਸਤ ਨਾਲ ਸ਼ਬਦ ਚੱਲਣੇ ਚਾਹੀਦੇ ਆ।
ਵਿਰਾਸਤ ਨਾਲ ਜੋੜਿਆ ਜਾ ਰਿਹਾ ਨਾ। ਜੀ ਜੀ ਜੀ।
ਧੰਨਵਾਦ ਸੋ PB32 ਦੇ ਸਾਰੇ ਦਰਸ਼ਕਾਂ ਦਾ।
ਜਿਵੇਂ ਅਮਰਜੀਤ ਆਪਣੀ ਗੱਲ ਹੋ ਰਹੀ ਸੀ ਕਿ ਜੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਨ ਨੂੰ ਅੱਜ ਸਮਰਪਿਤ ਤੁਸੀਂ shabil ਲਗਾਈ ਹੈ,
ਹਾਂਜੀ, ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ, ਸ਼ਹਾਦਤ ਦੀ ਯਾਦ ਵਿੱਚ ਅੱਜ shabil ਲਗਾਈ ਜਾ ਰਹੀ ਹੈ। ਬਾਣੀ ਦੇ ਬਹੁਤ ਵੀ ਕਿਹਾ ਜਾਂਦਾ ਹੈ, ਬਾਣੀ ਉਹਨਾਂ ਨੇ ਰਚੀ ਹੈ, ਸਾਨੂੰ ਇੱਕ ਸੇਧ ਦਿੱਤੀ ਹੋਈ ਹੈ। ਬਾਣੀ 'ਤੇ ਉੱਪਰ ਚੱਲ ਕੇ ਅਸੀਂ ਆਪਣਾ ਜੀਵਨ ਨੂੰ ਵਧੀਆ ਲੈ ਤੇ ਲੈ ਕੇ ਜਾ ਸਕਦੇ ਹਾਂ ਅਸੀਂ। ਤੇ ਗੁਰੂ ਸਾਹਿਬ ਨੂੰ ਅੱਜ ਚੇਤੇ ਕਰ ਰਹੇ ਹਾਂ ਉਹਨਾਂ ਦੀ ਸ਼ਹਾਦਤ ਨੂੰ, ਤੇ ਗੁਰੂ ਸਾਹਿਬ ਕਿਰਪਾ ਕਰਨ ਸਾਰੀ ਸੰਗਤ ਦੇ ਉੱਪਰ, ਸਾਰੇ ਸੰਸਾਰ ਦੇ ਉੱਪਰ ਆਪਣੀ ਬਾਣੀ ਦਾ ਪ੍ਰਚਾਰ, ਆਪਣੀ ਰਹਿਮਤਾਂ ਦੇ ਸਾਗਰ ਵਿਛਾਉਣ ਸੱਚੇ ਪਾਤਸ਼ਾਹ।
ਔਰ ਜਦ ਗੁਰੂ ਮਹਾਰਾਜ ਦੀ ਉਹ ਤਸਵੀਰ ਅੱਖਾਂ ਮੂਹਰੇ ਆਉਂਦੀ ਹੈ ਤਾਂ ਮਨ ਵਿੱਚ ਇਹ ਜਿਹੜਾ ਭਾਵ ਆਉਂਦਾ ਕਿ ਹਮੇਸ਼ਾ ਉਹਦੀ ਰਜ਼ਾ ਵਿੱਚ ਰਾਜੀ ਰਹਿਣਾ ਚਾਹੀਦਾ। ਔਰ ਦੇਖੋ ਤੱਤੀ ਤਵੀ ਤੇ ਵੀ ਉਹਨਾਂ ਨੇ ਮਹਾਰਾਜ ਨੂੰ ਯਾਦ ਕੀਤਾ ਤੇ ਅੱਜ ਤੱਕ ਅਸੀਂ ਉਹ ਦਿਨ ਮਨਾ ਰਹੇ ਹਾਂ ਔਰ ਰਹਿੰਦੀ ਦੁਨੀਆ ਤੱਕ ਇਹ ਦਿਨ ਨੂੰ ਯਾਦ ਰੱਖਾਂਗੇ।
ਬਿਲਕੁਲ, ਤਾਂ ਹੀ ਉਹਨੂੰ ਸ਼ਾਂਤੀ ਦੇ ਪੁੰਜ ਕਿਹਾ ਜਾਂਦਾ ਹੈ। ਇੰਨੀ ਇਸੇ ਤਰ੍ਹਾਂ ਹੀ ਸ਼ਾਂਤੀ ਜਿਹੜੀ ਹੈ ਇੰਨੀ ਤਪਸ਼ ਪੈ ਰਹੀ ਹੈ, ਅਸੀਂ ਵੀ ਉਹੀ ਸ਼ਾਂਤੀ, ਉਹੀ ਠੰਡਕ ਪਹੁੰਚਾ ਰਹੇ ਹਾਂ।
ਦਿਖਾ ਦਿਓ ਤਸਵੀਰ ਦਿਖਾ ਦਿਓ।
ਤੇ ਗੁਰੂ ਸਾਹਿਬ ਨੇ ਜਿੱਦਾਂ ਸ਼ਾਂਤੀ ਦੇ ਕੀਤੇ ਕਿ ਇੰਨਾ ਕਰੋ ਹੋ ਰਿਹਾ ਸੀਗਾ, ਪ੍ਰਕੋਪ ਹੋ ਰਿਹਾ ਸੀ, ਤੇ ਆਪਣੀ ਤਵੀ ਤੇ ਬੈਠੇ ਰਹੇ ਸ਼ਾਂਤੀ ਦੇ ਨਾਲ।
ਜੀ ਮੈਂ ਇੱਕ ਮਿੰਟ ਗੱਲ ਕਰਨੀ ਜੀ, ਆ ਜਾਓ। ਤੇ ਇਹ ਹੁਸੈਨਪੁਰ ਸਾਹਿਬ ਦਾ ਬੇਟਾ ਹੈ ਜੀ, ਅਮਰੀਕਾ ਤੋਂ ਆਏ ਹੋਏ ਆ। ਪਹਿਲਾਂ ਤੁਸੀਂ ਸਿਆਸਤ ਵੀ ਦੇਖ ਲਈ, ਹੁਣ ਆਹ ਵੀ ਦੇਖ ਰਹੇ ਹੋ ਮਾਹੌਲ, ਰੂਹ ਨੂੰ ਇੱਥੇ ਠੰਡਕ ਮਿਲ ਰਹੀ ਕਿ ਨਹੀਂ?
ਪੂਰੀ ਪੂਰੀ ਜ਼ਰੂਰ। ਅੱਜ ਆਪਾਂ ਇੱਥੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਆਏ ਆ ਤੇ ਅੱਜ ਇੱਥੇ ਲੰਗਰ shabil ਦਾ ਤੇ ਛੋਲਿਆਂ ਦਾ ਵੀ ਲੱਗਿਆ ਹੈ ਤੇ ਬਹੁਤ ਬਹੁਤ ਚੰਗਾ ਲੱਗਦਾ ਕਿ ਇਹ ਆਪਾਂ ਆਪਣੇ ਸਿੱਖ।
ਜੀ, ਨਾਲ ਦੀ ਨਾਲ ਕੀਰਤਨ ਵੀ ਚੱਲ ਰਿਹਾ ਅੰਦਰ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਕੀਰਤਨ ਬਹੁਤ ਜ਼ਰੂਰੀ ਚੀਜ਼ ਹੈ ਆਪਣੀ ਸਿੱਖ ਸਮਾਜ ਦੇ ਵਿੱਚ, ਇਹ ਹਿੱਸਾ ਹੈ ਆਪਣੀ ਕੌਮ ਦਾ, ਆਪਣੇ ਕਲਚਰ ਦਾ।
ਇਹ ਯਾਦਾਂ ਫਿਰ ਨਾਲ ਲੈ ਕੇ ਜਾਓਗੇ ਅਮਰੀਕਾ?
ਜ਼ਰੂਰ ਜ਼ਰੂਰ, ਅਸੀਂ ਇਹ ਯਾਦਾਂ ਉੱਥੇ ਵੀ ਫਿਰ ਵੰਡੂਗੇ ਤੇ ਹਾਂਜੀ, ਛੋਟੇ ਭਰਾਵਾਂ ਨੂੰ।
ਛੋਟੇ ਭਰਾ ਨੂੰ ਦੱਸੋਗੇ? ਆਪਣੇ ਕਲਾਸਮੇਟਸ ਨੂੰ ਦੱਸੋਗੇ ਜਾ ਕੇ?
ਹਾਂਜੀ, ਜ਼ਰੂਰ।
ਚਲੋ, ਬਹੁਤ ਸ਼ੁਕਰੀਆ। ਤਾਂ ਤੁਸੀਂ ਇੱਕ ਵਾਰੀ ਇੱਥੇ ਜਿਹੜੇ ਬਾਕੀ ਸੇਵਾਦਾਰ ਨੇ ਉਹਨਾਂ ਦੀ ਤਸਵੀਰਾਂ ਵੀ ਦਿਖਾ ਦਈਏ। ਆਹ ਵੀਰ ਤਾਂ ਸਾਡੇ ਮੁਹੱਲੇ ਦਾ ਹੀ ਹੈ, ਹਮੇਸ਼ਾ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਕੁਛ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੂਟਿਆਂ ਦਾ ਲੰਗਰ ਵੀ ਲੱਗਣਾ ਹੈ।
ਅੱਜ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਬੂਟਿਆਂ ਦਾ ਪ੍ਰਸ਼ਾਦ ਦਿੱਤਾ ਜਾਏਗਾ ਤਾਂ ਕਿ ਵਾਤਾਵਰਨ 'ਚ ਵੀ ਸੱਚੇ ਪਾਤਸ਼ਾਹ ਸੁਧਾਰ ਰੱਖਣ, ਦੁਨੀਆ ਨੂੰ ਵਧੀਆ ਪ੍ਰੇਰਿਤ ਮਿਲੇ।
ਅੱਛਾ, ਬੂਟਾ ਤਾਂ
ਬੂਟੇ ਲਾਓ ਤੇ ਬੂਟਾਂ ਦੀ ਸੰਭਾਲ ਵੀ ਜ਼ਰੂਰੀ ਆ, ਬੂਟਾ ਲਾ ਕੇ ਉਹਦੀ ਸੰਭਾਲ ਵੀ ਕਰਨੀ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜਿੱਥੇ ਕਿ ਠੰਡੇ ਮਿੱਠੇ ਜਲ ਦੀ ਛਬੀਲਾਂ ਲਗਾਈ ਜਾ ਰਹੀਆਂ ਨੇ। ਉਹ ਸਮਾਂ ਕਿੰਨਾ ਹੀ ਭਿਆਨਕ ਹੋ ਗਿਆ ਜਿੱਥੇ ਗੁਰੂ ਅਰਜਨ ਸਾਹਿਬ ਜੀ ਨੇ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦੀ ਪਾਈ, ਅਤੇ ਇਸ ਸਮੇਂ ਆਪਾਂ ਨੰਗੇ ਪੈਰ ਤੁਰ ਵੀ ਨਹੀਂ ਸਕਦੇ ਬਾਹਰ, ਠੀਕ ਹੈ ਨਾ। ਅਤੇ ਆਪਾਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣੇ ਉਹਨਾਂ ਦੀ ਯਾਦ ਦੇ ਵਿੱਚ, ਅਤੇ ਇਸੇ ਦੇ ਨਾਲ ਨਾਲ ਸਾਨੂੰ ਵਾਤਾਵਰਨ ਲਈ ਵੀ ਸੋਚਣਾ ਚਾਹੀਦਾ ਅਤੇ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ, ਕਿਉਂਕਿ ਤੁਸੀਂ ਸੋਚ ਸਕਦੇ ਹੋ ਕਿ ਇਸ ਵੇਲੇ ਇਸ ਸਾਲ ਦੇ ਵਿੱਚ ਤਾਪਮਾਨ ਸਭ ਤੋਂ ਜ਼ਿਆਦਾ ਵਧਿਆ। ਦਿੱਲੀ ਦੇ ਵਿੱਚ 52.3 ਡਿਗਰੀ ਤਾਪਮਾਨ ਨੋਟ ਕੀਤਾ ਗਿਆ, ਜੋ ਕਿ ਸਭ ਤੋਂ ਜ਼ਿਆਦਾ ਸੀ। ਅਤੇ ਸਾਨੂੰ ਇਹ ਤਾਂ ਸੋਚਣਾ ਚਾਹੀਦਾ ਕਿ ਅਸੀਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਰਹੇ ਨੇ, ਠੀਕ ਹੈ ਨਾ, ਲੋਕਾਂ ਨੂੰ ਜਿੱਦਾਂ ਠੰਡਾ ਮਹਿਸੂਸ ਕਰਾ ਰਹੇ ਨੇ, ਅਤੇ ਉਹਦੇ ਨਾਲ ਨਾਲ ਸਾਨੂੰ ਵਾਤਾਵਰਨ ਨੂੰ ਵੀ ਬਚਾਉਣਾ ਚਾਹੀਦਾ ਵਾਤਾਵਰਨ ਦੇ ਨਾਲ।
ਜ਼ਰੂਰੀ ਹੈ, ਜ਼ਰੂਰੀ ਹੈ।
ਹਾਂਜੀ, ਕਿਉਂਕਿ ਇਹਦੇ ਨਾਲ ਜੀਵ ਜੰਤੂ ਵੀ ਕਈ ਪੰਛੀਆਂ ਦਾ ਵੀ ਘਰ ਬਰਬਾਦ ਹੁੰਦਾ ਜੇ ਆਪਾਂ।
ਇਕੱਲਾ ਸਾਡਾ ਸੰਸਾਰ ਨਹੀਂ, ਜੀਵ ਜੰਤੂ ਸਾਰਿਆਂ ਦਾ ਹੀ ਹੈ ਜੀ, ਪਸ਼ੂ ਪੰਛੀ ਸਾਰਿਆਂ ਦਾ ਹੀ ਹੈ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਤਾਂ ਸਾਨੂੰ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ ਹੈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੇ ਨਾਲ ਗੱਲ ਕੀਤੀ ਜੀ, ਮੇਰੇ ਮਨ 'ਚ ਤਾਂ ਇਹ ਗੱਲ ਆ ਰਹੀ ਹੈ, ਕਹਿੰਦੇ ਉੱਚਾ ਕਦੀ ਸਮਝਿਆ ਨਹੀਂ, ਨੀਵਾਂ ਉਹਨੇ ਕਦੀ ਮਹਿਸੂਸ ਹੋਣ ਨਹੀਂ ਦਿੱਤਾ। ਬਹੁਤ ਹਲੀਮੀ ਹੈ ਬੱਚੇ ਦੇ ਅੰਦਰ, ਕੀ ਕਹੋਗੇ?
ਪਰਮਾਤਮਾ ਵੱਲੋਂ ਜਿਹੜੇ ਗੁਣ ਹੁੰਦੇ ਆ ਬੱਚੇ ਦੇ ਵਿੱਚ, ਉਹ ਕੁਦਰਤ ਵੱਲੋਂ ਜਿਹੜੇ ਪੀੜ੍ਹੀ ਦਰ ਪੀੜ੍ਹੀ ਅੱਗੇ ਟਰੈਵਲ ਕਰਦੇ ਆ ਔਰ ਚੰਗੇ ਗੁਣਾਂ ਦੇ ਧਾਰਨੀ ਹੋਣਾ, ਇਹੀ ਜਿਹੜੇ ਮਾਂ-ਬਾਪ ਦੇ ਲਈ ਵੀ, ਸਾਡੇ ਸਾਰਿਆਂ ਦੇ ਲਈ ਇਹੀ ਇੱਕ ਚੀਜ਼ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਗੁਣ ਧਾਰਨ ਕਰਕੇ ਹਲੀਮੀ ਦੇ ਵਿੱਚ ਰਹਿ ਕੇ ਸਭਨਾਂ ਦਾ ਸਤਿਕਾਰ ਕਰਦੇ ਹੋਏ ਸਾਨੂੰ ਆਪਣੀ ਜ਼ਿੰਦਗੀ ਜਿਊਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਵੀ ਗੁਰਬਾਣੀ ਵਿੱਚ ਇਹੀ ਕਿਹਾ ਕਿ ਜਿਹੜੇ ਨੀਵੇਂ ਰਹਿ ਕੇ ਤੁਹਾਨੂੰ ਜਿਹੜੀ ਜ਼ਿੰਦਗੀ ਅਸੀਂ ਜੀਵਾਂਗੇ ਤਾਂ ਬਹੁਤ ਉਹ ਤੁਹਾਡੀ ਜ਼ਿੰਦਗੀ ਵਿੱਚ ਲਾਹੇਵੰਦ ਹੋਵੇਗਾ ਜੀ।
ਨਹੀਂ ਤਾਂ ਅੱਜ ਕੱਲ੍ਹ ਪਤਾ ਕੀ ਆ, ਸਾਡੇ ਵਰਗੇ ਇੱਥੇ ਹੀ ਯੋ ਯੋ ਕਰੀ ਜਾਂਦੇ ਆ, ਉਹ ਬਾਹਰੋਂ ਆ ਕੇ ਵੀ ਬੜਾ ਦੇਖੋ ਨਿਮਰਤਾ ਦੇ ਨਾਲ ਖੜਾ ਵੀ ਜੀ, ਦਿਖਾਈ ਤਸਵੀਰ ਜ਼ਰਾ, ਬੜਾ ਨਿਮਰਤਾ ਦੇ ਨਾਲ ਖੜਾ, ਸਾਰੀ ਹਰ ਇੱਕ ਚੀਜ਼ ਨੂੰ ਆਬਜ਼ਰਵ ਕਰ ਰਿਹਾ ਔਰ ਕਹਿੰਦੇ ਕਿ ਜਾ ਕੇ ਉੱਥੇ ਵੰਡਾਂਗੇ ਵੀ ਜੋ ਇੱਥੋਂ ਲੈ ਕੇ ਚੱਲੇ।
ਜੀ ਜੀ, ਬਿਲਕੁਲ ਜੀ, ਔਰ ਇਹੀ ਸਾਡਾ ਇੱਕ ਫਰਜ਼ ਆ। ਇਸ ਵੇਲੇ ਜੋ ਅਸੀਂ ਪੰਜਾਬ ਦੇ ਨਾਲੋਂ ਟੁੱਟ ਰਹੇ ਆ, ਮੈਂ ਸੋਚ ਰਿਹਾ ਸੀ ਕਿ ਸ਼ਹਾਦਤ ਹਰੇਕ ਸਮੇਂ ਇੱਕ ਸ਼ਹਾਦਤ ਹੁੰਦੀ ਹੈ। ਸ਼ਾਇਦ ਅੱਜ ਪੰਜਾਬੀਆਂ ਨੂੰ ਜਿਹੜੇ ਆਪਣੇ ਸੁੱਖ ਆਰਾਮ ਆ ਅਮਰੀਕਾ, ਕੈਨੇਡਾ, ਜਿਹੜੇ ਵਿਦੇਸ਼ ਦੇ ਅਸੀਂ ਲੈ ਰਹੇ ਆ, ਸਾਨੂੰ ਸ਼ਹਾਦਤ ਦੇਣੀ ਪਵੇਗੀ ਜੇ ਅਸੀਂ ਇਸ ਪੰਜਾਬ ਨੂੰ ਬਚਾਉਣਾ ਆ, ਕਿਉਂਕਿ ਹਰੇਕ ਸਮੇਂ ਸ਼ਹਾਦਤ ਦੇ ਮੂਲ ਬਦਲ ਜਾਂਦੇ ਆ। ਇਸ ਵੇਲੇ ਜਿਹੜੇ ਅਸੀਂ ਪੰਜਾਬ ਨੂੰ ਪੰਜਾਬੀ ਛੱਡ ਕੇ ਜਾ ਰਹੇ ਆ ਔਰ ਸੁੱਖਾਂ ਦੇ ਵਿੱਚ ਜਾ ਰਹੇ ਆ, ਦੇਖੋ ਜਾਣਾ ਗਲਤ ਨਹੀਂ, ਪਰ ਛੱਡਣਾ ਪੰਜਾਬ ਨੂੰ ਗਲਤ ਆ ਕਿ ਅਸੀਂ ਬਾਹਰ ਜਾ ਕੇ ਵੀ ਇਹਦੇ ਨਾਲ ਰਹਿ ਸਕਦੇ ਆ ਤੇ ਆਪਣੇ ਮਾਂ-ਬਾਪ ਨੂੰ, ਕਿਉਂਕਿ ਘਰ ਖਾਲੀ ਹੋ ਗਏ, ਘਰਾਂ ਦੇ ਵਿੱਚ ਕੋਈ ਨਹੀਂ ਰਿਹਾ। ਸੋ ਜਿੱਥੇ ਸਮੇਂ-ਸਮੇਂ ਦੇ ਅਨੁਸਾਰ ਸ਼ਹਾਦਤ ਦੀ ਲੋੜ ਪੈਂਦੀ ਆ, ਹੁਣ ਸ਼ਾਇਦ ਪੰਜਾਬੀਆਂ ਨੂੰ ਇਹ ਵੀ ਇੱਕ ਸ਼ਹਾਦਤ ਦੇਣ ਦੀ ਲੋੜ ਆ।
ਤਿਆਗ ਦੀ ਵੀ ਕਹਿ ਸਕਦੇ ਆਪਾਂ, ਤਿਆਗ ਦੀ ਵੀ।
ਬਿਲਕੁਲ ਜੀ, ਤਿਆਗ, ਹਾਂ ਬਿਲਕੁਲ ਜੀ। ਸੋ ਮੈਂ ਸਭਨਾਂ ਨੂੰ ਇਹੀ ਜਿਹੜਾ ਬੇਨਤੀ ਕਰਦਾ ਹਾਂ ਕਿ ਗੁਰਬਾਣੀ ਦੇ ਤਹਿਤ ਆਪਣਾ ਜੀਵਨ ਜਿਹੜਾ ਗੁਰਬਾਣੀ ਨੂੰ ਆਧਾਰ ਬਣਾ ਕੇ ਆਪਣਾ ਜੀਵਨ ਜਿਉਣ ਦੀ ਅਸੀਂ ਕੋਸ਼ਿਸ਼ ਕਰੀਏ। ਮੈਂ ਫਿਰ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮਨਾਉਂਦੀਆਂ ਹੋਈ ਸੰਗਤਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਅਸੀਂ ਚਾਹੁੰਦੇ ਵੀ ਇਸੇ ਤਰ੍ਹਾਂ ਗੰਭੀਰਤਾ ਦੇ ਨਾਲ ਅਜਿਹੇ ਗੁਰਪੁਰਬ ਸਾਨੂੰ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਵਾਰੀ ਤਸਵੀਰਾਂ ਵੀ ਜੇ ਦਿਖਾਣੀਆਂ ਬਹੁਤ ਜ਼ਰੂਰੀ ਆ। ਇਹ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਇਹ ਤਸਵੀਰਾਂ ਬਹੁਤ ਜ਼ਰੂਰੀ ਹੈ। ਦੁਕਾਨਦਾਰ ਭਰਾ ਵੀ ਜਿਹੜੇ ਆਪ ਮੁਹਾਰੇ ਲੱਗੇ ਨੇ, ਤਾਂ ਜੋ ਸੇਵਾ ਕੀਤੀ ਜਾ ਸਕੇ। ਇਹ ਅਸਲ ਸੇਵਾ ਹੈ, ਕਿਸੇ ਕਿਸੇ ਦੇ ਹਿੱਸੇ ਹੀ ਆਉਂਦੀ ਹੈ। ਔਰ ਤੁਸੀਂ ਦੇਖੋ ਕਿ shabil, ਠੰਡੇ ਮਿੱਠੇ ਜਲ ਦੀ shabil ਤਾਂ ਲੱਗੀ ਹੋਈ ਹੈ, ਨਾਲ ਦੀ ਨਾਲ ਲੰਗਰ ਵੀ ਚੱਲ ਰਿਹਾ, ਪ੍ਰਸ਼ਾਦਾ ਵੀ, ਉਹਦੀ ਸੇਵਾ ਵੀ ਚੱਲ ਰਹੀ ਹੈ। ਛੋਟੇ ਛੋਟੇ ਬੱਚਿਆਂ ਦੀ ਤਸਵੀਰ ਦਿਖਾਓ ਵੀਰੇ, ਆਹ ਛੋਟੀ ਬੱਚੀ ਕਿੰਨਾ ਮਨ ਲਾ ਕੇ ਸੇਵਾ ਕਰ ਰਹੀ ਹੈ। ਕੀ ਨਾਮ ਬੇਟਾ ਤੁਹਾਡਾ?
ਨੰਦਨੀ।
ਹੈ ਨੰਦਨੀ, ਸੇਵਾ ਕਰਦੇ ਹੋ?
ਨੰਦਨੀ।
ਚਲੋ ਠੀਕ ਹੈ। ਪੜ੍ਹਦੇ ਹੋ ਬੱਚੇ, ਪੜ੍ਹਾਈ ਕਰਦੇ ਹੋ? ਕਿਹੜੇ ਸਕੂਲੇ ਪੜ੍ਹਦੇ ਹੋ?
ਆ ਇੱਥੇ ਪਿੱਛੇ ਵਾਲੇ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਤੀਸਰੀ ਚ।
ਚਲੋ ਬਹੁਤ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤਾਂ ਇਹ ਨੰਦਨੀ ਬੇਟੀ ਇਹ ਵੀ ਸੇਵਾ ਕਰ ਰਹੀ ਹੈ। ਇੱਧਰ ਸਾਰੇ ਹੀ ਆ ਸਾਡੇ ਛੋਟੇ ਭਰਾ ਸੇਵਾ ਕਰ ਰਹੇ ਆ। ਤਾਂ ਉਹਦੇ ਪਿਤਾ ਨੂੰ ਬੜੀ ਖੁਸ਼ੀ ਹੋਈ ਨੰਦਨੀ ਦੇ ਨੂੰ, ਜਦ ਉਹਦੇ ਨਾਲ ਗੱਲਬਾਤ ਕੀਤੀ। ਤਾਂ ਇਹ ਖੁਸ਼ੀ ਵੰਡਣ ਨਾਲ ਵੱਧਦੀ ਹੈ, ਦੁੱਖ ਕਿਸੇ ਨਾਲ ਸਾਂਝਾ ਕਰੋ ਤਾਂ ਘਟਦਾ ਹੈ, ਖੁਸ਼ੀ ਵੰਡਣ ਨਾਲ ਵੱਧਦੀ ਹੈ, ਤਾਂ ਖੁਸ਼ੀ ਵੰਡਣੀ ਚਾਹੀਦੀ ਆ। ਉਹ ਨੌਜਵਾਨ ਵੀਰ ਪਰਲੇ ਟਰੈਕ 'ਚ ਵੀ ਸੇਵਾ ਕਰ ਰਹੇ ਆ। ਔਰ ਦੇਖੋ ਪ੍ਰਥਾ ਕਿੰਨੀ ਚੰਗੀ ਹੈ ਸਾਡੇ ਪੰਜਾਬ ਦੀ, ਗੁਰੂ ਮਹਾਰਾਜ ਦੀ ਬਖਸ਼ੀ ਹੋਈ, ਕਿ ਹੱਥ ਜੋੜ ਕੇ ਗੱਡੀਆਂ ਨੂੰ ਰੋਕਿਆ ਜਾਂਦਾ ਹੈ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ shabil ਛਕ ਕੇ ਜੀ, ਲੰਗਰ ਛਕ ਕੇ ਜੀ। ਔਰ ਬਾਕੀ ਦਿਖਾ ਦਿਓ, ਦਿਖਾ ਦਿਓ ਉਹਨਾਂ ਨੂੰ ਵੀ ਦਿਖਾ ਦਿਓ। ਔਰ ਮੇਰੀ ਬੱਸਾਂ ਵਾਲਿਆਂ ਤੇ ਫੋਰ ਵੀਲਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਬਰ ਆਪਾਂ ਜ਼ਰੂਰ ਰੱਖਿਆ ਕਰੀਏ, ਜਦੋਂ shabil ਲੱਗੀ ਹੁੰਦੀ ਹੈ ਕਾਹਲੀ ਨਾ ਕਰਿਆ ਕਰੀਏ। ਤਾਂ ਤੁਸੀਂ ਦਿਖਾ ਦਿਓ ਇੱਧਰ ਸਾਰੇ ਹੀ ਜਿਹੜੇ ਸਾਡੇ ਭੈਣ ਭਰਾ ਸੇਵਾ 'ਚ ਲੱਗੇ ਹੋਏ ਨੇ, ਸਾਰਿਆਂ ਦੀ ਤਸਵੀਰ ਸਾਹਮਣੇ ਆਉਣੀ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।